ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਨੇ khadur sahib ਤੋਂ ਵੱਡੀ ਜਿੱਤ ਹਾਸਲ ਕਰਕੇ ਇੱਕ ਨਵਾਂ ਇਤਿਹਾਸ ਰਚਿਆ ਹੈ। ਉਹਨਾਂ ਦੀ ਇਸ ਜਿੱਤ ਤੋਂ ਬਾਅਦ ਅਗਲਾ ਸਵਾਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਹੁਣ ਕਦੋਂ ਜੇਲ੍ਹ ਤੋਂ ਬਾਹਰ ਆਉਣਗੇ? ਤੇ ਨਾਲ ਹੀ ਨਾਲ ਉਹਨਾਂ ਦੀ ਵਾਈਫ ਨੇ ਵੀ ਇਸ ਜਿੱਤ ਬਾਰੇ ਕੁਛ ਆਖਿਆ ਹੈ। ਕੀ ਆਖਿਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ। ਗੋ।
khadur sahib ਤੋਂ bhai amritpal singh khalsa ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਦੋਸਤੋ, ਬਹੁਤ ਸਾਰੇ ਲੀਡਰਾਂ ਵੱਲੋਂ ਜਿਹੜਾ ਜ਼ੋਰ ਲਾਇਆ ਗਿਆ ਵੀ amritpal singh khalsa ਜਿੱਤੇ ਨਾ, ਪਰ ਦੋਸਤੋ amritpal singh khalsa ਨੇ khadur sahib ਤੋਂ ਇੱਕ ਵੱਡਾ ਇਤਿਹਾਸ ਰਚ ਦਿੱਤਾ ਹੈ। ਤੇ ਦੋਸਤੋ, ਸਵਾਲ ਇਹ ਪੈਦਾ ਹੁੰਦਾ ਹੈ ਵੀ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚੋਂ ਕਦੋਂ ਬਾਹਰ ਆਵੇਗਾ, ਤੇ ਨਾਲ ਹੀ ਗੱਲ ਕਰਾਂਗੇ ਵੀ ਅੰਮ੍ਰਿਤਪਾਲ ਸਿੰਘ ਦੀ ਜੋ ਵਾਈਫ ਹੈ, ਉਹਨਾਂ ਦੀ ਪਤਨੀ ਹੈ, ਉਹ ਜਿੱਤ ਤੇ ਜਿਹੜਾ ਕੀ ਬੋਲੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ amritpal singh khalsa jail ਤੋਂ ਬਾਹਰ ਕਦੋਂ ਆਵੇਗਾ। ਇੱਕ ਵਾਰ ਵੋਟਾਂ ਪਈਆਂ ਸੀ, ਸਿਮਰਨਜੀਤ ਸਿੰਘ ਮਾਨ ਜੋ ਜੇਲ੍ਹ ਦੇ ਅੰਦਰ ਖੜੇ ਹੋਏ ਸੀ, ਉਦੋਂ ਉਹ ਐਮਪੀ ਬਣੇ ਸੀ ਤਾਂ ਜਿਹੜਾ ਜੇਲ੍ਹ ਤੋਂ ਬਾਹਰ ਆ ਗਏ ਸੀ। ਤਾਂ ਦੋਸਤੋ, ਹੁਣ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ। ਅੰਮ੍ਰਿਤਪਾਲ ਸਿੰਘ ਉੱਪਰ NSA ਲਗਾਈ ਗਈ ਸੀ ਤੇ ਉਸ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਜੇਲ੍ਹ ਵਿੱਚ ਰਹਿੰਦਾ ਹੀ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਐਮਪੀ ਦੀ ਚੋਣ ਲੜੀ ਤੇ ਤਕਰੀਬਨ ਲੱਖ ਤੋਂ ਵੱਧ ਵੋਟਾਂ ਤੇ ਜਿਹੜੀ ਜਿੱਤ ਹਾਸਲ ਕੀਤੀ। ਤਾਂ ਦੋਸਤੋ, ਗੱਲ ਕਰੀਏ ਬਾਹਰ ਆਉਣ ਦੀ ਤਾਂ ਕੁਛ ਹਫ਼ਤਿਆਂ ਦੇ ਵਿੱਚ ਜਾਂ ਕੁਛ ਦਿਨਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆ ਸਕਦੇ ਨੇ, ਕਿਉਂਕਿ ਦੋਸਤੋ ਹੁਣ ਐਮਪੀ ਬਣ ਗਏ ਨੇ ਤੇ ਉਹਨਾਂ ਨੂੰ ਜਿਹੜਾ ਸਰਕਾਰ ਨੂੰ ਬਾਹਰ ਕੱਢਣਾ ਹੀ ਪੈਣਾ। ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਸਹੁੰ ਚੱਕੀ ਜਾਵੇਗੀ, ਸਹੁੰ ਚੁੱਕ ਸਮਾਗਮ 'ਚ ਜਿਹੜਾ ਬਾਹਰ ਆ ਸਕਦੇ ਨੇ। ਤਾਂ ਗੱਲ ਕਰੀਏ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਵਾਈਫ ਦੀ। ਦੋਸਤੋ, ਕੁਝ ਟਾਈਮ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵਿਆਹ ਕਰਨਦੀਪ ਕੌਰ ਦੇ ਨਾਲ ਹੋਇਆ ਸੀ ਤੇ ਉਸ ਤੋਂ ਬਾਅਦ NSA ਲੱਗਣ ਤੋਂ ਬਾਅਦ bhai amritpal singh khalsa jail ਵਿੱਚ ਚਲੇ ਜਾਂਦੇ ਆ ਤੇ ਦੋਸਤੋ ਉੱਥੋਂ ਚੋਣ ਲੜ ਕੇ ਜਿੱਤਦੇ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਵਾਈਫ ਕਰਨਦੀਪ ਕੌਰ ਲੋਕਾਂ ਦਾ, ਸਮੁੱਚੇ ਪੰਜਾਬੀਆਂ ਦਾ ਬਹੁਤ ਵੱਡਾ ਧੰਨਵਾਦ ਕਰਦੀ ਆ ਕਿ ਤੁਸੀਂ ਸਾਨੂੰ ਐਮਪੀ ਬਣਾ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਤੁਸੀਂ ਸੀਟ ਤੋਂ ਜਿਤਾ ਦਿੱਤਾ ਤੇ ਹੱਕ ਸੱਚ ਦਾ ਜਿਹੜਾ ਸਾਥ ਦਿੱਤਾ। ਹੁਣ ਬਹੁਤ ਜਲਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਤੋਂ ਬਾਹਰ ਆਉਣਗੇ ਤੇ khadur sahib ਦੇ ਲੋਕਾਂ ਦਾ ਧੰਨਵਾਦ ਕਰਨਗੇ। ਤੇ ਦੋਸਤੋ, ਉਸ ਤੋਂ ਬਾਅਦ ਜਿਹੜਾ ਸਹੁੰ ਚੁੱਕ ਸਮਾਗਮ ਹੋਊਗਾ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਸਹੁੰ ਚੱਕਣਗੇ ਤੇ ਉਦੋਂ ਬਾਅਦ ਲੋਕਾਂ ਦੇ, khadur sahib ਦੇ ਲੋਕਾਂ ਦੇ ਜਿਹੜੇ ਮੁੱਦੇ ਚੱਕਣਗੇ ਪਾਰਲੀਮੈਂਟ ਦੇ ਵਿੱਚ। ਦੋਸਤੋ, ਗੱਲ ਕਰੀਏ ਤਕਰੀਬਨ 1 ਲੱਖ ਤੋਂ ਵੱਧ ਵੋਟਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਜਿੱਤੇ ਨੇ ਤੇ ਉਧਰ ਫਰੀਦਕੋਟ ਸਰਬਜੀਤ ਸਿੰਘ ਜੀ ਵੀ 70,000 ਪਲੱਸ ਵੋਟਾਂ ਤੇ ਜਿਹੜੇ ਜਿੱਤੇ ਨੇ। ਤਾਂ ਦੋਏ ਦੋਸਤੋ ਜਿਹੜੇ ਪੰਥਕ ਆਗੂ ਖੜੇ ਹੋਏ ਸੀਗੇ, ਆਪਾਂ ਕਹਿ ਦਈਏ ਵੀ ਹੈ ਨਾ, ਦੋਵੇਂ ਹੀ ਜਿਹੜੇ ਆਜ਼ਾਦ ਖੜੇ ਹੋਏ ਸੀ ਤੇ ਵੱਡੀ ਲੀਡ ਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਗੱਲ ਕਰੀਏ ਦੋਸਤੋ, ਕਾਂਗਰਸ ਪੰਜਾਬ ਵਿੱਚ 7 ਸੀਟਾਂ ਲੈ ਕੇ ਗਈ ਹੈ ਤੇ ਜਿਹੜੀ ਆਮ ਆਦਮੀ ਪਾਰਟੀ 13 ਸੀਟਾਂ ਜਿੱਤਣ ਦਾ ਦਾਅਵਾ ਕਰਦੀ ਸੀ, ਉਸ ਨੂੰ ਸਿਰਫ 3 ਸੀਟਾਂ ਮਿਲੀਆਂ ਨੇ ਤੇ ਇੱਕ ਸੀਟ ਹੈ ਜਿਹੜੀ ਅਕਾਲੀ ਦਲ ਦੀ ਝੋਲੀ ਪੈ ਗਈ ਹੈ ਬਠਿੰਡੇ ਤੋਂ। ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਦੀ, ਉਹਨਾਂ ਨੇ ਵੀ ਲੋਕਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਤੇ 6 ਜੂਨ ਤੱਕ ਜਿਹੜਾ ਕੋਈ ਵੀ ਜਸ਼ਨ ਨਾ ਮਨਾਉਣ ਦਾ ਲੋਕਾਂ ਨੂੰ ਅਪੀਲ ਕੀਤੀ ਹੈ, ਕਿਉਂਕਿ 6 ਜੂਨ ਤੱਕ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਦੋਸਤੋ। 1984 ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਜਿਸ ਤਰ੍ਹਾਂ ਕਿ ਵੀਰੋ ਤੁਸੀਂ ਸਾਰੇ ਜਾਣਦੇ ਹੋ ਕਿ 1 ਜੂਨ ਨੂੰ ਜਿਹੜੇ ਇਲੈਕਸ਼ਨ ਹੋਏ ਆ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਨੇ khadur sahib ਤੋਂ ਵੱਡੀ ਜਿੱਤ ਹਾਸਲ ਕੀਤੀ ਹੈ। ਇਹ ਜਿੱਤ ਹਾਸਲ ਕਰਕੇ ਉਹਨਾਂ ਨੇ ਨਵਾਂ ਇਤਿਹਾਸ ਰਚਿਆ ਹੈਗਾ ਵੈ। ਬਹੁਤ ਵੱਡੀ ਲੀਡ ਤੋਂ ਉਹ ਜਿੱਤੇ ਹੈਗੇ ਨੇ। ਉਸ ਇਲੈਕਸ਼ਨ 'ਚ ਜਿੱਤੇ ਜਿਹਦੇ ਵਿੱਚ ਉਹਨਾਂ ਨੇ ਕੰਪੇਨ ਨਹੀਂ ਕੀਤੀ ਹੈਗੀ, ਬਗੈਰ ਕੰਪੇਨ ਤੋਂ ਉਹ ਜਿੱਤੇ ਆ। ਸੋਚੋ, ਅਗਰ ਕੰਪੇਨ ਕਰਦੇ ਤੇ ਇਹ ਮੁਕਾਬਲਾ ਕਿੱਡਾ ਸਖਤ ਹੁੰਦਾ ਔਰ ਇਹ ਉਹਨਾਂ ਜਿਹੜੀਆਂ ਰਵਾਇਤੀ ਪਾਰਟੀਆਂ ਇੰਨੀ ਇੰਨੀ ਦੇਰ ਤੋਂ ਇਲੈਕਸ਼ਨ ਲੜਦੀਆਂ ਆ ਰਹੀਆਂ ਤੇ ਸੀਟਾਂ ਜਿੱਤਦੀਆਂ ਆ ਰਹੀਆਂ, ਉਹਨਾਂ ਵਾਸਤੇ ਚੰਦ ਵੋਟ ਲੈਣਾ ਵੀ ਮੁਸ਼ਕਲ ਹੋ ਜਾਂਦੇ। ਅੰਮ੍ਰਿਤਪਾਲ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੀ ਫਤਿਹ ਹਾਸਲ ਕੀਤੀ ਹੈ ਤੇ ਨਵਾਂ ਇਤਿਹਾਸ ਰਚਿਆ ਹੈਗਾ ਵੈ। ਹੁਣ ਸਵਾਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਜਿਹੜੇ ਆ ਉਹ ਕਦੋਂ ਜੇਲ੍ਹ ਤੋਂ ਬਾਹਰ ਆਉਣਗੇ? ਉਹਨਾਂ ਦੇ ਵਕੀਲ ਦੀ ਵੀ ਸਟੇਟਮੈਂਟ ਆਈ ਸੀਗੀ ਔਰ ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਭਾਈ ਅੰਮ੍ਰਿਤਪਾਲ ਦੇ ਉੱਤੇ ਜਿੰਨੇ ਮੁਕੱਦਮੇ ਪਾਏ ਗਏ ਨੇ, ਉਹ ਸਾਰੇ ਬੇਬੁਨਿਆਦ ਹੈਗੇ, ਬੇਮਕਸਦ ਹੈਗੇ ਆ, ਝੂਠੇ ਮੁਕੱਦਮੇ ਪਾਏ ਗਏ ਆ। ਲਿਹਾਜ਼ਾ ਜਦੋਂ ਸਹੁੰ ਧਿਆਨ ਤੇ ਮਾਮਲਾ ਜਿਹੜਾ ਵਾ ਉਹ ਨਿਬੇੜਿਆ ਜਾਏਗਾ ਔਰ ਸਹੁੰ ਦੇ ਵਿੱਚ ਭਾਈ ਅੰਮ੍ਰਿਤਪਾਲ ਜਿਹੜੇ ਆ ਸਹੁੰ ਦੇ ਕੇ ਬਰੀ ਹੋ ਜਾਣਗੇ ਔਰ ਬਹੁਤ ਜਲਦੀ ਚੰਦ ਹਫ਼ਤਿਆਂ ਦੇ ਵਿੱਚ ਉਹ ਸਾਡੇ ਦਰਮਿਆਨ ਹੋਣਗੇ ਔਰ khadur sahib ਦੇ ਲੋਕਾਂ ਦਾ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਨਗੇ ਆਣ ਕੇ ਕਿ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ, ਉਹਨਾਂ ਨੇ ਹੱਕ ਤੇ ਸੱਚ ਦਾ ਸਾਥ ਦਿੱਤਾ। ਇਸ ਬੁਰਾਈ ਦੀ ਲੜਾਈ ਦੇ ਵਿੱਚ ਉਹਨਾਂ ਨੇ ਅੱਛਾਈ ਦੀ ਜਿੱਤ ਕਰਵਾਈ ਹੈਗੀ ਹੈ, ਨਸ਼ਿਆਂ ਨੂੰ ਮਾਤ ਦਿੱਤੀ ਹੈਗੀ ਹੈ, ਨਸ਼ੇ ਨੂੰ ਹਾਰ ਦਿੱਤੀ ਹੈਗੀ ਹੈ, ਨੌਜਵਾਨਾਂ ਦੀ ਜਿੱਤ ਹੋਈ ਹੈਗੀ ਹੈ। ਤੇ ਇਸ ਜਿੱਤ ਦੇ ਉੱਤੇ ਭਾਈ ਅੰਮ੍ਰਿਤਪਾਲ ਦੀ ਵਾਈਫ ਦਾ ਵੀ ਮੈਸੇਜ ਆਉਂਦਾ ਹੈ ਤੇ ਉਹ ਵੀ khadur sahib ਦੇ ਲੋਕਾਂ ਦਾ, ਸੰਗਤ ਦਾ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦੇ ਨੇ ਕਿ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਅੰਮ੍ਰਿਤਪਾਲ ਨੂੰ ਜਿੱਤ ਦਵਾ ਕੇ, ਫਤਿਹ ਦਵਾ ਕੇ MPA ਬਣਾਇਆ ਤੇ ਹੁਣ ਬਹੁਤ ਜਲਦ ਉਹ ਜੇਲ੍ਹ ਚੋਂ ਵੀ ਬਾਹਰ ਆ ਜਾਣਗੇ। ਉਹਨਾਂ ਦੇ ਬਾਹਰ ਆਉਣ ਦੀ ਉਮੀਦ ਜਿਹੜੀ ਹੈ ਉਹ ਬਣ ਗਈ ਹੈਗੀ ਹੈ। khadur sahib ਦੇ ਜਿਹੜੇ ਲੋਕ ਹੈ, ਉਹਨਾਂ ਨੇ ਏਕਤਾ ਦਿਖਾਈ, ਯੂਨਿਟੀ ਦਿਖਾਈ ਔਰ ਭਾਈ ਅੰਮ੍ਰਿਤਪਾਲ ਨੂੰ ਇਸ ਫਤਿਹ ਦਵਾਉਣ 'ਚ ਕਾਮਯਾਬੀ ਦਵਾਈ ਹੈਗੀ ਹੈ। ਬਹੁਤ ਸਾਰੇ ਰਵਾਇਤੀ ਪਾਰਟੀਆਂ ਦੇ ਜਿਹੜੇ ਮੈਂਬਰਾਨ ਸੀ, ਪੋਲੀਟੀਸ਼ੀਅਨ ਸੀਗੇ, ਉਹਨਾਂ ਨੇ ਬੜੀ ਜ਼ੋਰਦਾਰ ਕੰਪੇਨ ਕੀਤੀ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੁਕਾਬਲਾ ਬਹੁਤ ਸਖਤ ਹੈਗਾ ਹੈ। ਲੇਕਿਨ ਸਿੱਖ ਪੰਥ ਨੇ ਇਹ ਸਾਬਤ ਕਰ ਦਿੱਤਾ ਹੈਗਾ ਕਿ ਅਗਰ ਯੂਨਿਟੀ 'ਚ ਸਿੱਖ ਪੰਥ ਆਏ ਤੇ ਫਿਰ ਕਾਮਯਾਬੀ ਯਕੀਨੀ ਬਣ ਜਾਂਦੀ ਹੈਗੀ ਹੈ। ਕੋਈ ਵੀ ਚੀਜ਼ ਉਹਨਾਂ ਨੂੰ ਆਪਣੇ ਮਕਸਦ ਤੋਂ ਪਿੱਛੇ ਨਹੀਂ ਹਟਾ ਸਕਦੀ ਹੈਗੀ, ਨਾ ਉਹਨਾਂ ਨੂੰ ਲਾਲਚ ਦੇ ਨਾਲ ਪਿੱਛੇ ਹਟਾਇਆ ਜਾ ਸਕਦਾ ਹੈ ਤੇ ਨਾ ਹੀ ਮੁਖ਼ਤਲਿਫ ਝਾਂਸੇ ਦੇ ਕੇ ਉਹਨਾਂ ਨੂੰ ਉਹਨਾਂ ਦੇ ਮਕਸਦ ਤੋਂ ਹਟਾਇਆ ਜਾ ਸਕਦਾ ਹੈਗਾ ਵਾ। ਜਿਸ ਤਰ੍ਹਾਂ ਕਿ ਇਹ ਜਿਹੜੀ ਜਿੱਤ ਹੈ ਉਹ ਸਾਰਿਆਂ ਦੇ ਸਾਹਮਣੇ ਹੈਗੀ ਹੈ, ਭਾਈ ਅੰਮ੍ਰਿਤਪਾਲ ਦੀ ਜਿੱਤ ਜਿਹੜੀ ਹੈ ਉਹ ਸਾਰਿਆਂ ਦੇ ਸਾਹਮਣੇ ਹੈਗੀ ਹੈ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।